ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਪਸ਼ੂ ਵਿਖਾਉਣੇ, ਇੱਕ ਆ ਤੋਕੜ ਗੱਭਣ ਮਾਈ ਤੁਹਾਨੂੰ ਦਿਖਾਵਾਂਗੇ ਤੇ ਇੱਕ ਆ ਗਾਂ ਸੂਈ ਸਵਾਈ ਤੁਹਾਨੂੰ ਦਿਖਾਉਣੀ ਆ। ਬਾਕੀ ਇੱਥੇ ਆਪਣੀਆਂ ਤਸੱਲੀਆਂ ਕਰਕੇ ਤੇ ਵੇਚ ਚਾਖ ਕੇ ਖੜੋ, ਤੋਕੜ ਗੱਭਣ ਆਪਣੀ ਚੈੱਕ ਪਾਸ ਕਰਵਾ ਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ।
ਵਾਹ, ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਹੋ ਠੀਕ ਠਾਕ ਜੀ?
ਸਭ ਵਧੀਆ ਭਾਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਕਰੀ ਫਿਰ।
ਨਾਮ ਵੀ ਜੀ ਮੇਰਾ ਜਿੰਦਾ ਜੀ। ਫੋਨ ਨੰਬਰ ਹੈ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ। ਐਡਰੈਸ ਹੈਗਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਵੀ ਜੀ ਆਪਣਾ ਪਿੰਡ ਚਾਟੀਵਿੰਡ ਪੈਂਦਾ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਅੱਜ ਫਿਰ ਇੱਕ ਤੋਕੜ ਗੱਭਣ ਲੈਣ ਤੀ ਹੈ,
ਇਹ ਹਾਂਜੀ ਹਰਪ੍ਰੀਤ ਜੀ, ਉਹ ਵੇਖੀ ਹਰਪ੍ਰੀਤ ਜੀ, ਬੜੇ ਫੋਨ ਆਏ ਭੈਣ ਭਰਾਵਾਂ ਦੇ।
ਉਹਦੇ ਨਾਲ ਹੀ ਵੈਗੀ ਫਿਰ, ਮਤਲਬ ਚੰਗੀ ਡਿਮਾਂਡ ਆ ਕਿ ਤੋਕੜ ਗੱਭਣ ਦੀ।
ਹਾਂਜੀ ਹਾਂਜੀ, ਵਿਕਦਾ ਜਾਂਦਾ ਮਾਲ ਜੀ।
ਠੀਕ ਆ।
ਹਾਂਜੀ, ਦੋ ਆਪਣੇ ਕੋਲ ਆ, ਮੈਂ ਵਿਖਾ ਦਿੰਦਾ ਇਹ ਹਰਪ੍ਰੀਤ ਡੇਢ ਮਹੀਨੇ ਦੀ ਮੈਂ ਚੈੱਕ ਕਰਾਈ ਹੈ, ਪਰ ਅਜੇ ਮੈਂ ਪੱਕੀ ਕਨਫਰਮ ਨਹੀਂ ਕਰਦਾ।
ਤੇ ਅੱਜ ਹੈਗੀਆਂ ਵਾ ਦੋ ਹਨਾ। ਪਹਿਲਾਂ ਮੱਝ ਹੀ ਵਿਖਾ ਦਈਏ ਫਿਰ। ਕਿੰਨੇ ਚਿਰ ਦੀ ਚੈੱਕ ਪਾਸ 'ਚ? ਅੱਛਾ
ਲਿਫਾਫਾ ਵਿਖਾ ਦਿਓ ਡਾਕਟਰਾਂ ਦਾ ਵੀ, ਦਸਾਂ ਦਿਨਾਂ ਨੂੰ ਮੈਂ ਚੈੱਕ ਕਰਾਂਗੇ ਅਜੇ ਸ਼ੱਕ ਦੇ ਆਧਾਰ।
ਅੱਛਾ, ਜੇ ਚੈੱਕ ਪਾਸ ਨਹੀਂ ਆ।
ਆਹੋ, ਮਾੜਾ ਜਿਹਾ ਲਿਫਾਫਾ ਉਹ ਪਿਆ, ਕੋਈ ਇਹ ਨਾ ਆਖੇ ਵੀ ਆਪਣੇ ਕੋਲੋਂ ਕਹੀ ਜਾਂਦੇ।
ਠੀਕ ਆ, ਠੀਕ ਆ।
ਚੈੱਕ ਕਰਾਈ ਹੈ, ਪਰ ਆਪਾਂ ਆਏ ਦੀ ਕਿਸਮਤ ਆਪਾਂ ਖਾਲੀ ਕਰਕੇ ਦਾਂ।
ਅੱਛਾ, ਅੱਗੇ ਜੇ ਤਾਂ
ਭਾਅ ਵੀ ਆਪਾਂ ਉਹਨਾਂ ਕੀ ਪਾਉਣਾ, ਨਿਗਾਹ ਜਿਹਾ ਮੁੰਦਰੀ ਵਾਲਾ ਹੀ ਜਾਂਦੇ ਹੀ।
ਠੀਕ ਆ। ਇਹ ਆ ਵੀ ਚੈੱਕ ਪਾਸ ਨਹੀਂ ਆ, ਉਹ ਫਿਰ ਸਾਨੂੰ ਥੋੜਾ ਭੁਲੇਖਾ ਲੱਗ ਗਿਆ ਪਹਿਲਾਂ।
ਹਾਂ
ਇਹ ਜੇ ਉਸ ਤਰ੍ਹਾਂ ਖਾਲੀਆਂ 'ਚ ਹੀ ਜਾਣੀ ਆ।
ਹਾਂ, ਕਲਿੱਪ ਕਲੁੱਪ ਵੇ ਹਰਪ੍ਰੀਤ ਕਿੱਡਾ ਵਧੀਆ ਲੱਗਾ ਇਹਨੂੰ, ਪੱਟੀ ਵਾਲਾ ਸਿੰਘ ਆ, ਮੂੰਹ ਮੱਥਾ ਵੇਖੋ, ਸਿੰਘ ਵੇਖ ਕਿੱਡਾ ਲੱਗਾ ਘੈਂਟ।
ਬਾਕੀ ਇਹ ਆ ਵੀ ਚਲੋ ਉਸ ਤਰ੍ਹਾਂ ਮੂੰਹ ਮੱਥੇ ਦੀ ਸੋਹਣੀ ਆ। ਚਲੋ ਲੈ ਜਾ ਫਿਰ, ਅੱਜ ਲੈ ਆਓ ਜੀ।
ਇੱਥੇ ਫੋਟੋ ਖਿੱਚ ਲਾ ਕੀ ਸਲਾਬਤ।
ਬਾਕੀ ਇਹ ਆ ਵੀ ਗਾਂ ਮੱਝ ਤਿਆਰ ਕਰਨ ਵਾਲੀ ਸੋਹਣੀ ਮੱਝ ਆ ਤਾਂ।
ਮੈਂ ਨਾ ਹਰਪ੍ਰੀਤ, ਮੈਂ ਜੇ ਗੁਣ ਅਜੇ ਤੈਨੂੰ ਅੰਦਰ ਜਾ ਕੇ ਵਿਖਾਉਣਾ, ਐਡੀਆਂ ਸੀਲੀਆਂ।
ਠੀਕ ਹੈ, ਆਹ ਦੇਖ ਸਕਦੇ ਜੀ, ਥੱਲਿਓਂ ਚੰਗੀ ਵੀ ਆ, ਜਿੰਨੀ ਵੀ ਆ ਚਲੋ ਸਫਾਈ 'ਚ ਆ। ਤੇ ਆਹ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਤੇ ਬਾਕੀ ਮਿਲਕ ਵੀ ਵੀ ਚੰਗੀ ਲੱਗੀ ਹੈ।
ਬੜੀਆਂ ਧਾਰਾਂ ਮਰਾ ਦੀ ਹਰਪੀ ਜੀ ਇੱਕੋ।
ਠੀਕ ਹੈ। ਤੇ ਉਸ ਤਰ੍ਹਾਂ ਦੁੱਧ ਕਿੰਨਾ ਇਹਦੇ ਕੋਲ?
ਦੋ ਹਰਪੀ ਜਿਹੜਾ ਆਪਾਂ ਇੱਥੇ ਚਵਾ ਕੇ ਦੇਣਾ ਸੱਤ ਕਿਲੋ।
ਅੱਛਾ, ਸੱਤ ਕਿਲੋ ਹੈਗਾ ਪੱਕਾ ਦੁੱਧ।
ਹਾਂ ਇੱਕੋ, ਹਾਂਜੀ ਹਾਂਜੀ, ਆਪਾਂ ਚਵਾ ਦੇਣਾ।
ਤੇ ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਜੀ।
ਹਰਪ੍ਰੀਤ ਜੇ ਫੈਕਸ਼ਨ ਸਾਰੇ ਹੀ ਹੈ, ਭਾਵੇਂ ਇਹਨੂੰ ਮੇਰੀ ਗੱਲ, ਭਾਵੇਂ ਇਹਨੂੰ ਪਹਾੜੇ ਦੇ ਚੋਲਾ ਤੇ ਭਾਵੇਂ ਇਹਨੂੰ ਟੀਕੇ ਦੇ ਚੋਲਾ, ਹਾਂ ਕੰਮ ਸਾਰੇ ਕਰਾਉਂਦੀ ਹੈ।
ਅੱਛਾ, ਸਾਰੇ ਫੰਕਸ਼ਨ ਵਿੱਚ। ਹਾਂਜੀ। ਅੱਛਾ, ਠੀਕ ਹੈ, ਠੀਕ। ਮਤਲਬ ਇਹ ਵੀ ਚੋਣ ਲੱਗਿਆ ਖਰਾਬ ਨਹੀਂ ਕਰਦੀ ਗੇ।
ਨਾ ਇਧਰੇ ਚਵਾਈ ਵੇ,
ਇਹ ਜੇ ਟਾਈਮ ਦੁਪਹਿਰ ਦਾ ਵਾ, ਉਸ ਹਿਸਾਬ ਨਾਲ ਚਲੋ ਟਾਈਮ ਤੇ ਫਿਰ ਕਈ ਵਾਰੀ ਪਸ਼ੂ ਕਰ ਜਾਂਦਾ।
ਹਾਂਜੀ ਚਵਾਈ ਪੂਰੀ ਵੀ, ਨਾ ਕੋਈ ਭੂਰ ਨਾ ਕੋਈ ਛੱਟਾ।
ਠੀਕ ਆ।
ਹਾਂ
ਤੇ ਆ ਪਿਛਲੇ ਥਣਾਂ ਦਾ ਵੀ ਚਵਾ ਦੇਖ ਸਕਦੇ ਜੀ। ਇਹ ਵੀ ਅਜੇ ਪਸਮੀ ਨਹੀਂ ਆ ਤੇ ਉਹਦੇ ਕਰਕੇ ਥੋੜਾ ਜਿਹਾ ਅੱਗੇ ਪਿੱਛੇ ਕਰਦੀ ਆ।
ਮੈਂ ਸਾਰੀ ਸੋਨਾ ਹਰਪੀ ਜੀ। ਹਾਂ ਹਾਂ
ਇਹ ਵੀ ਚਵਾ ਤੁਹਾਨੂੰ ਦਿਖਾਉਣਾ ਸੀ, ਧਾਰਾਂ ਦਿਖਾਤੀਆਂ। ਤੇ ਇਹਦਾ ਮੁੱਲ ਫਿਰ?
ਹਰਪ੍ਰੀਤ ਪਹਿਲਾਂ ਮੈਂ ਵਿਖਾ ਥੱਲੇ ਵੇ ਕਿੱਡੀ ਸਾਫ ਹੈ, ਕੋਈ ਬਾਈ ਸ਼ਾਈ ਨਹੀਂ।
ਹਾਂਜੀ।
ਹਰਪ੍ਰੀਤ ਲੈਣ ਵਾਲਾ ਮੁੱਲ ਜਦੋਂ ਆਪਾਂ ਆਨੇ ਆ ਨਾ ਵੀ ਇੱਥੇ ਛੋੜ ਕਰਨਾ, ਤੇ ਕਈ ਭੈਣ ਭਰਾ ਆਂਦੇ ਵੀ ਤੁਸੀਂ ਮੁੱਲ ਕੀਤਾ।
ਹਾਂਜੀ। ਹਾਂਜੀ।
ਮੁੱਲ ਮੈਂ ਦਾ ਪੈਂਹਠ ਹਜ਼ਾਰ ਰੁਪਈਆ, ਬਾਹਠ ਦੀ ਦੇ ਦਈਏ, ਸੱਠ ਦੀ ਦੇ ਦਈਏ,
ਹਾਂਜੀ। ਕਰੀਏ ਕੋ ਮਾਨਤਾ ਨਾ ਉਹਦਾ। ਅਠਵੰਜਾ ਦੇ ਦਈਏ।
ਹੋਰ ਹਜ਼ਾਰ ਸਤਵੰਜਾ ਹਜ਼ਾਰ ਦੀ ਮੈਂ ਹਾਂ ਨਾ ਦੇ ਦਾਂ।
ਅੱਛਾ, ਸਤਵੰਜਾ ਹਜ਼ਾਰ ਦੀ।
ਹਰਪ੍ਰੀਤ ਜੀ ਵਜਨ ਵਟਾ ਮੈਂ ਤਾਂ ਉਂਝ ਹੀ ਬੜਾ, ਕੋਈ ਮੈਂ ਭੈਣ ਭਰਾ ਸਾਂਭ ਲੈ ਨਾ ਤੇ ਦੋ ਰੁਪਈਏ ਕਮਾਈ ਕਰ ਲੂ ਕੋਈ ਮਾੜਾ ਬੰਦਾ।
ਤੇ ਦੁੱਧ ਪੱਕਾ ਕਿੰਨਾ ਹੋਣਾ ਇਹਦੇ ਕੋਲ?
ਸੱਤ ਕਿਲੋ ਉਹ ਵੀ ਮੈਂ ਆਪਦੇ ਘਰੋਂ ਚਵਾ ਕੇ ਦਊਂ ਇੱਥੋਂ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਹੁਣ ਆਹ ਜਿਹੜੀ ਗਾਂ ਜੇ?
ਇਹ ਗਾਂ ਜੀ ਆਪਾਂ ਕਿਸੇ ਮਾੜੇ ਬੰਦੇ ਵਾਸਤੇ ਲਈ, ਦੁੱਧ ਦਸ ਕਿਲੋ, ਭਾ ਮਿੱਠਾ।
ਅੱਛਾ। ਅੱਛਾ। ਅੱਛਾ, ਤੋਰੋ ਫਿਰ ਇਹਨਾਂ ਵੀ।
ਵੇ ਥੱਲੇ ਗਾਂ ਇੱਧਰ ਉਹ ਵੱਛਾ ਵਿਖਾ ਦੇ
ਬੱਚਾ ਹੈਗਾ ਇਹਦਾ? ਆ ਜੇ ਬੱਚਾ ਇਹਦਾ।
ਧਾਰਾਂ
ਸਾਂਭੀ ਕਿਸੇ ਨੇ ਬਿਲਕੁਲ ਘੱਟ ਆ।
ਮੇਰਾ ਵੀ ਇਹ ਤੇ ਬਸ ਆਪਾਂ ਕਿਸੇ ਦਾ ਡੋਲੂ ਛਡਾਉਣਾ ਹੀ, ਕੋਈ ਡੇਅਰੀ ਦੇ ਨਾ ਜਾਵੇ ਆਪਦਾ ਘਰ ਦਾ।
ਠੀਕ ਹੈ। ਅੱਛਾ, ਠੀਕ ਹੈ। ਉਸ ਤਰ੍ਹਾਂ ਥਣ ਪੂਰੇ ਆ?
ਮਾਣਾ ਹਰਪੀ ਜੀ ਕਿੱਦਾਂ ਮਾਣਾ ਹਰਪੀ ਆਪਾਂ ਚਵਾ ਕੇ ਦੇਣੀ ਇੱਥੇ
ਥਣ ਥੁਣ ਪੂਰੇ ਓਕੇ ਆ। ਇਹ ਆ ਵੀ ਗਾਂ ਕਈ ਵੀਰ ਸਾਂਭ ਬਹੁਤੀ ਘੱਟ ਕਰਦੇ ਪਸ਼ੂਆਂ ਦੀ,
ਸਾਂਭਣ ਵਾਲੀ ਬਸ। ਕਰ ਦੂਗਾ ਇਹ ਸ਼ੰਬਰ ਪੁੱਤ।
ਇਹ ਵੀ ਕਿਤੇ ਸਾਂਭਣ ਵਾਲੀ ਜਗ੍ਹਾ ਤੇ ਚੱਲ ਜੂਗੀ ਤੇ ਦੁੱਧ ਵੀ ਨਾ ਚੰਗਾ ਚਵਾਈ ਜਾਣਾ ਤੇ ਸਰੀਰਾਂ ਵੀ ਰਾਜੀ ਹੋ ਜੂਗੀ।
ਮੈਂ ਨਾ ਹਰਪੀ ਇਹਦੀ ਨਾ ਇਹਦੀ ਇਹਦੀ ਜਾਨ ਹੀ ਛਡਾਈ ਬਸ।
ਅੱਛਾ, ਉਸ ਤਰ੍ਹਾਂ ਕੱਦ ਕਾਠ ਚੰਗਾ ਵਾ ਨਾ ਉਹਦਾ?
ਕੱਦ ਕਾਠ ਚੰਗਾ, ਦੁੱਧ ਦਸ ਕਿਲੋ ਦੋ ਟਾਈਮ ਚਵਾ ਕੇ ਦਾਂਗੇ, ਭਾਵੇਂ ਕੋਈ ਲੀਟਰ ਮਾਰ ਲੇ।
ਅੱਛਾ, ਤੇ ਮੁੱਲ
ਤੇ ਮੁੱਲ ਨਿਗਾਹ ਜਿਹਾ ਕਰਦੀ ਪੰਜੀ ਹਜ਼ਾਰ ਦੀ ਦੇ,
ਕਿੰਨਾ? ਕੀ ਹੈਗੀ ਗੁੰਜਾਇਸ਼ ਹੋਰ?
ਤੂੰ ਵੇਖ ਲੈ ਜਿੰਨੇ ਦੇਣੀ, ਦੋ ਛੱਡ ਦੇ, ਤੇਈ ਦੀ ਦੇ ਦੇ।
ਛੱਡ ਦੀ ਯਾਰ। ਅੱਛਾ, ਤੇਈ ਹਜ਼ਾਰ ਦੀ।
ਆਹ
ਚਲੋ ਬਾਕੀ ਮੌਕੇ ਤੇ ਥੋੜਾ ਬਹੁਤਾ ਉਨੀ ਇੱਕੀ ਤੇ ਹੋ ਹੀ ਜਾਂਦਾ।
ਹੁਣ ਇਹ ਕਿ ਆਪਾਂ ਕੀ ਕਰਾਂਗੇ, ਦਸ ਕਿਲੋ ਦੁੱਧ ਆ ਮਗਰ ਬੱਚਾ।
ਬਾਈ ਹਜ਼ਾਰ ਦੀ ਦੇ ਦਾਂਗੇ।
ਅੱਛਾ, ਬਾਈ ਹਜ਼ਾਰ ਦੀ।
ਹਾਂ, ਕੋਈ ਲਵੇ ਮੇਰਾ ਭਰਾ ਦੋ ਟਾਈਮ ਚੋ ਕੇ, ਕਿਉਂ ਮਾੜੇ ਬੰਦੇ ਨੇ ਕਿਹਦਾ ਕਿੱਦਾਂ ਪੈਸੇ ਇਕੱਠੇ ਕਰਨੇ ਆ, ਅਸੀਂ ਤੇ ਵੰਡ ਪਾ ਕੇ ਦੁੱਧ ਚਵਾਉਣਾ, ਅਗਲੇ ਨੇ ਇਹਦਾ ਕਿੱਦਾਂ ਵਿਚਾਰੇ ਨੇ ਆਪਦੇ ਟਾਈਮ ਪਾਸ ਕਰਨਾ।
ਲਵੇ ਕੋਈ ਦੋ ਟਾਈਮ ਚੋ। ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਇੱਥੇ ਆਓ ਤੇ ਆਪਣੀ ਤਸੱਲੀ ਕਰਕੇ
ਥੋੜੀ ਜਿਹੀ ਸਾਂਭਣ ਵਾਲੀ ਆ, ਕੋਈ ਗੱਲਬਾਤ ਨਹੀਂ। ਹਾਂ, ਥਣ ਥੁਣ ਚੰਗਾ ਲੱਗਾ।
ਤੇ ਵੇਚ ਚਾਖ ਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।